ਲੋ ਜੀ, ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਮੰਡੀ ਪੁੱਜ ਗਏ ਬਾਈ। ਇਹ ਹੈਗੀ ਆ ਮੰਡੀ ਚਮਕੌਰ ਸਾਹਿਬ ਵਾਲੀ। ਤੇ ਉਰੇ ਰੋਪੜ ਨਾਲੋਂ ਕਣਕ ਘੱਟ ਆ ਉਰੇ। ਰੋਪੜ ਤਾਂ ਸਾਰੀ ਮੰਡੀ ਭਰੀ ਪਈ ਆ। ਉਰੇ ਥੋੜ੍ਹੀ ਜਿਹੀ ਘੱਟ ਆ। ਬਾਕੀ ਜਿਹੜੇ ਅੱਜ ਸਵੇਰੇ ਫੋਲੇ ਹੋਏ ਤੇ ਲਗਭਗ ਸਭ ਨੂੰ ਪੱਖਾ ਲਾ ਲਾਤਾ। ਤਾਂ ਹੁਣ ਤੁਲਾਈ ਹੋ ਰਹੀ ਆ। ਆਹ ਲੱਗੇ ਹੋਏ ਉਧਰ ਬੰਦੇ ਬਾਈ। ਤੇ ਬਾਅਦ ਨੰਬਰ ਸਾਡਾ ਆ ਵੀ ਲੱਗੇ ਪਏ ਇੱਧਰ। ਇਹਦੇ ਬਾਅਦ ਨੰਬਰ ਹੁਣ ਸਾਡਾ ਏ। ਆਹ ਢੇਰੀ ਆ, 2.5 ਕਿੱਲਿਆਂ ਦਾ ਮਾਲ ਆ ਇਹ। ਤੁਹਾਨੂੰ ਕੱਲ੍ਹ ਦਿਖਾਇਆ ਵੱਢਦਿਆਂ ਨੂੰ, ਉਹ 2.5 ਕਿੱਲੇ ਜਿੰਨੀ ਹੋ ਗਈ ਤੁਹਾਨੂੰ ਦਿਖਾਣੀ, ਬੋਰੀਆਂ ਤੁਹਾਡੇ ਸਾਹਮਣੇ ਆ। ਬਾਕੀ ਜਿਹੜੀ ਆ ਸਾਈਡ ਕੱਢੀ, ਇਹ ਵੀ ਤੁਹਾਨੂੰ ਦੱਸ ਦੇਣੀ ਕਿੰਨੇ ਥੈਲੇ ਗਏ ਆ। ਆਹ ਭਾਈ ਇਹ ਵੀ ਦੱਸ ਦੇਣੀ, ਉਹ ਭਾਈ ਇਹ ਵੀ ਦੱਸ ਦੇਣੀ। ਬਾਕੀ ਮੋਇਸਚਰ ਆ ਗਿਆ ਤਾਂ ਫਿਰ ਸਹੀ ਦਾ, ਤਾਂ ਹੀ ਭਰਾਈ ਹੋਈ ਆ। ਅੱਜ ਕੱਲ੍ਹ ਕਹਿੰਦੇ ਤੇ ਚਾਚੇ ਦਾ ਹੀ ਬਈ ਕਣਕ ਲੱਗਦੀ ਆ ਨਰਮ, ਨਰਮ ਨਹੀਂ ਦੀ। ਬਾਕੀ ਭਾਈ 12 ਦਾ ਮੋਇਸਚਰ ਚੱਲਦਾ ਸਰਕਾਰ ਵੱਲੋਂ ਜਿਹੜਾ ਆਇਆ ਵਾ ਬਈ 12 ਦਾ ਮੋਇਸਚਰ ਨਾਲ ਕਣਕ ਭਰ ਆਉਣੀ ਹੈ। ਤੇ ਉਹ ਮੋਇਸਚਰ ਦੇਖ ਕੇ ਹੀ ਕਣਕ ਭਰ ਹੁੰਦੀ ਹੈ। ਪਹਿਲਾਂ ਦੁਪਹਿਰ ਦੁਪਹਿਰੇ ਕੋਲ ਰੱਖੀ, ਅੱਧਾ ਪੌਂ ਕੋਈ ਕਿੰਨਾ ਪੁਆਇੰਟ ਉੱਪਰ ਤਾਂ ਹੁਣ ਸੈੱਟ ਹੋ ਗਿਆ। ਫੁੱਲੇ ਫੁੱਲ ਤੇ ਐਨ ਚੱਕ ਦਾ ਕੰਮ। ਬਾਕੀ ਹੁਣ ਦੇਖਦੇ ਆਂ ਭਰਾ ਕੇ ਕਿੰਨਾ ਝਾੜ ਆਉਂਦਾ। ਤੁਹਾਡੇ ਸਾਹਮਣੇ ਬੋਰੀ ਗਿਣ ਦੇਣੀ, ਕੋਈ ਓਹਲਾ ਨਹੀਂ, ਕੋਈ ਹੋਰ ਨਹੀਂ। ਜਿੰਨੇ ਇਹ ਆ ਜਿਹੜੀ ਰਹਿੰਦ ਖੂੰਹਦ ਦੀ ਵਿੱਚ ਇਹ ਲਾ ਲਓ, ਉਹ ਜੋ ਪਈ ਵਿੱਚ ਇਹ ਗਿਣ ਦੇਣੀ ਹੈ। ਜਿੰਨੇ ਗੱਟਾ ਹੋਇਆ ਉਹ ਵੀ ਤੁਹਾਨੂੰ ਦਿਖਾ ਦੇਣਾ। ਚਾਹੇ 10 ਦਾ ਝਾੜਾ, ਚਾਹੇ 20 ਦਾ ਹੋਵੇ, ਚਾਹੇ ਆਪੇ 12 13 ਦਾ, ਤੁਹਾਨੂੰ ਸਭ ਕੁਝ ਦੱਸ ਦੇਣਾ ਕਿੰਨਾ ਆਇਆ। ਠੀਕ ਹੈ, ਚਾਹੇ ਘਾਟਾ ਚਾਹੇ ਵਾਧਾ ਆਉਣਾ ਤਾਂ ਰੁਪਈਆ ਤਾਂ ਸਾਨੂੰ ਹੀ ਆਉਣਾ ਇਹਦਾ, ਬਸ ਕਿੰਨਾ ਉਹ ਦੱਸਣਾ ਬਸ ਆਪਾਂ ਨੇ। ਠੀਕ ਨਹੀਂ? ਨਹੀਂ ਉਈਓ ਫਰੋਟੀਆਂ ਮਾਰੀ ਜਾਈਏ ਵੀ ਮੇਰਾ ਇੰਨਾ ਆ ਗਿਆ, ਇੰਨਾ ਆ ਗਿਆ, ਉਹਦਾ ਕੋਈ ਫਾਇਦਾ ਨਹੀਂ। ਠੀਕ ਨਹੀਂ? ਬਥੇਰੇ ਬੰਦੇ ਫਰੋਟੀਆਂ ਵਾਲੇ ਵੀ। ਬਾਕੀ ਤੁਹਾਨੂੰ ਹੁਣ ਦੱਸ ਦੇਣਾ, ਜਦ ਤੁਲਾਈ ਹੋਣ ਲੱਗੀ ਤੁਹਾਨੂੰ ਦਿਖਾ ਦੇਣਾ ਮੈਂ, ਝੱਟ ਦੇਖ ਲਿਓ। ਬਾਕੀ ਆਹ ਖੜਾ 16 ਫੁੱਟਾ PSB ਨਾਲ 585। ਇਹ ਹੁਣ ਘਰ ਨੂੰ ਤੋਰ ਦੇਣੇ ਆਪਾਂ ਨੇ ਥੈਲੇ ਲੈ ਕੇ ਰੇਹੜੀਆਂ। ਹੁਣ ਤੁਲਾਈ ਕਰਾਉਂਗੇ ਆਪਾਂ। ਬਾਕੀ ਦੇਖ ਲਓ ਭਾਈ, ਉਹਦੇ ਮੈਂ ਕਹਿੰਦਾ ਸਭ ਦੇ ਕੰਡਾ ਲਗਾ ਕੇ ਜਿਹੜੇ ਦੁਪਹਿਰੇ ਮੈਂ ਦੁਪਹਿਰੇ ਜਦ ਆਇਆ ਤਾਂ ਆ ਸਾਰੀ ਮੰਡੀ ਭਰੀ ਪਈ ਸੀ ਵਿਛਾ ਕੇ, ਫੋਲ ਕੇ। ਹੁਣ ਸਭ ਦੇ ਕੰਡਾ ਲੱਗ ਗਿਆ ਉਹਦੇ। ਇੱਧਰ ਵੀ ਲੱਗ ਗਿਆ, ਪਰਲੀ ਸਾਈਡ ਵੀ ਹੋ ਗਿਆ ਸ਼ੁਰੂ, ਇੱਧਰ ਵੀ ਹੋ ਗਿਆ, ਜਿਹੜੀਆਂ ਆ ਵੀ ਹੋ ਗਿਆ।
ਇੱਧਰ ਵੀ ਜਿੰਨੀਆਂ ਹੈਗੀਆਂ ਆ, ਜਿਹੜੀਆਂ ਫੁੱਲੀਆਂ ਪਈਆਂ ਤਾਂ ਸ਼ਾਇਦ ਮੋਇਸਚਰ ਦਾ ਹੋਵੇ ਨਾ, ਉਹ ਮੋਇਸਚਰ ਵਾਲੀ ਆਪਣੀ ਬਾਈ ਜਿਹੜੀ ਕਣਕ ਸਹੀ ਆ ਉਹੀ ਲੈ ਕੇ ਆਓ, ਨਰਮ ਕਣਕ ਨਾ ਵਢਾਓ। ਨਹੀਂ ਫਿਰ ਫੋਲਣੀ ਪੈਣੀ ਆ ਇੱਕ ਦੋ ਦਿਨ, ਫਿਰ ਮਾੜਾ ਮੋਟਾ ਚ ਹੋ ਜਾਂਦਾ, ਸੁਕਾ ਸਕੂ ਕੇ ਇੱਕ ਦਿਨ ਚ ਸੈੱਟ ਹੋ ਜਾਂਦੀ ਆ। ਜਿਹੜਾ ਜ਼ਿਆਦਾ ਮੋਇਸਚਰ ਆ ਫਿਰ ਉਹ ਔਖਾ। 12 ਦੀ 12 ਮੋਇਸਚਰ ਦੀ ਭਰਾਈ ਹੋ ਰਹੀ ਆ। ਚਲੋ ਬਾਕੀ ਦੇਖਦੇ ਹਾਂ, ਜਾਂ ਤਲਾਈ ਹੋਣ ਲੱਗੀ ਸਾਨੂੰ ਮੈਂ ਫੇਰ ਕਰਦਾ ਸ਼ੁਰੂ ਦੁਬਾਰਾ ਵੀਡੀਓ। ਹਲੇ ਲੱਗੂਗਾ ਟਾਈਮ, ਹਲੇ ਉੱਧਰ ਚੱਲ ਰਿਹਾ ਕੰਮ। ਆਹ ਚੱਲ ਰਹੇ ਬੰਦੇ, ਇਹਨਾਂ ਨੇ ਸਾਡੇ ਆਉਣਾ ਹੁਣ। ਢੇਰੀ ਫਸੀ ਪਈ ਆ, ਲੱਗੂਗਾ ਹਲੇ ਅੱਧਾ ਅੱਧਾ ਪੌਣਾ ਘੰਟਾ ਲੱਗ ਜਾਣਾ। ਲੋ ਬਾਈ, ਕੰਡਾ ਪਹੁੰਚ ਗਿਆ ਆਪਣੀ ਢੇਰੀ ਕੋਲ ਤੇ ਹੁਣ ਲੱਗੇ ਕਰਨ ਸ਼ੁਰੂ। ਤੁਹਾਨੂੰ ਇੱਕ ਵਾਰ ਮੀਜ਼ਰਮੈਂਟ ਦਿਖਾ ਦਿੰਦਾ ਮੈਂ। 50 ਕਿਲੋ 700 ਗ੍ਰਾਮ ਦੀ ਭਰਤੀ ਆ ਇਹ। ਆਹ ਲੈ, 500, 600, 700, 700 ਗ੍ਰਾਮ ਆ ਬਾਈ ਇਹ। ਇਹ ਬਾਈ ਆਪਣਾ ਸਾਰੇ ਬੰਦੇ ਪਹਿਲਾਂ ਚੈੱਕ ਕਰ ਲਿਆ ਕਰੋ ਕਿ 50 ਕਿਲੋ 700 ਗ੍ਰਾਮ ਦੀ ਭਰਤੀ ਆ। ਬਾਕੀ ਹੁਣ ਬੰਦੇ ਆ ਗਏ ਨੇ, ਆਪਾਂ ਭਰ ਦੇਣਾ ਹੁਣ, ਮਿੰਟੋ ਮਿੰਟੀ ਕੰਮ ਖਿੱਚ ਦੇਣਾ। ਤੇ ਬਾਕੀ ਆਹ ਬੰਦੇ ਦੀ ਹੋ ਗਈ ਭਾਈ, ਜੁਕ ਗਈ। ਮੈਂ ਬਾਈ ਨੂੰ ਪੁੱਛਿਆ ਤਾਂ ਮੈਂ ਵੀ ਕਿੰਨਾ ਕੁ ਝਾੜ ਆ, ਕਹਿੰਦਾ ਬਾਈ 19-20 ਦੇ ਗੇੜ 'ਚ ਹੈ ਕਹਿੰਦਾ। ਇਹਦੀ ਵੀ 2.25 ਕਿੱਲਿਆਂ ਦੀ ਤੀ ਆਹ ਕਣਕ, ਆਪਣੀ 2.5 ਦੀ ਆ। ਉਨਾ ਕੁ ਟਾਈਮ ਲੱਗਣਾ। ਬਾਕੀ ਦੇਖਦੇ ਹੁਣ ਝਾੜ ਦੇਖਦੇ, ਬਾਈ ਦਾ ਕਹਿੰਦਾ 19-20 ਦਾ ਆਇਆ ਮੇਰਾ, ਮੈਨੂੰ ਲੱਗਦਾ ਮੇਰਾ ਘੱਟ ਆਊਗਾ। ਬਾਕੀ ਦੇਖਦੇ ਆ, ਮੈਂ 18 ਬੈਠਾ ਵੀ 17-18 ਦਾ ਆਊਗਾ। ਬਾਕੀ ਜੋ ਵੀ ਹੋਇਆ ਤੁਹਾਨੂੰ ਦਿਖਾ ਦੇਣਾ। ਪੂਰੀ ਭਰਨ ਲੱਗੇ। ਉਹ ਜਿਹੜਾ ਉਹ ਤਾਂ ਸਾਈਡ 'ਤੇ ਕੱਢਿਆ ਵਾ ਆਪਾਂ ਨੇ, ਉਹ ਤਿੰਨ ਥੈਲੇ ਘਰਾਂ ਲੈ ਗਿਆ ਡੈਡੀ, ਤਿੰਨ ਥੈਲੇ ਘਰਾਂ ਲੈ ਗਿਆ। ਹੁਣ ਤਿੰਨ ਥੈਲੇ ਮੈਂ ਕਿੰਨੀ ਕੁ ਹੋਣੀ ਉਹਦਾ ਪਤਾ ਨਹੀਂ ਹਿਸਾਬ ਕਿਤਾਬ ਜਾਂ ਹੈ ਥੈਲੇ ਅੱਧੇ ਅੱਧੇ ਤੇ, ਠੀਕ ਹੈ ਨਾ, 25-30 ਕਿਲੋ ਹੋਣੀ ਇੱਕ ਚ। ਤੇ ਇਹਦਾ ਛੱਡੇ ਦੋ ਤੁਸੀਂ, ਇਹਨੂੰ ਰਹਿਣੇ ਦੋ ਗਿਣਨੇ ਨੂੰ। ਆਹ ਗਿਣਦੇ ਆਪਾਂ ਅਸਲੀ। ਜੇ ਗਿਣਨੀ ਦਾ ਬਾਅਦ ਮਾ 30 ਕਿਲੋ ਦੇ ਹਿਸਾਬ ਨਾਲ ਗਿਣ ਲੂੰਗੇ, ਠੀਕ ਨੀ? ਬਾਕੀ ਹੁਣ ਦੇਖਦੇ ਆਂ ਵੀ ਕਿਆ ਬਣਦਾ। ਬਈ ਮੈਂ ਹੋਰ ਤੇ ਜਿਹਨੂੰ ਪੁੱਛਿਆ ਬਈ ਝਾੜ ਸਾਹਿਬ ਇਹ ਦੱਸਦੇ ਆ 19-20 ਦੇ ਝਾੜ ਦੱਸਦੇ ਸਾਰੇ। ਬਾਕੀ ਕਿਸੇ ਦਾ ਜ਼ਿਆਦਾ ਵੀ ਹੋਊਗਾ, ਆਪਾਂ ਕਹਿ ਨਹੀਂ ਸਕਦੇ ਹਨਾ। ਆਪਾਂ ਤਾਂ ਉਹ ਪਤਾ ਜਿਹੜਾ ਆਪਾਂ ਅੱਖਾਂ ਨਾਲ ਦੇਖਿਆ। ਹੁਣ ਤੁਹਾਨੂੰ ਵੀ ਅੱਖਾਂ ਨਾਲ ਦਿਖਾਇਆ ਨਾ ਕੈਮਰੇ ਦੇ ਨਾਲ ਵੀ ਕਿਆ ਬਣ ਰਿਹਾ, ਠੀਕ ਆ। ਝੂਠ ਦੀ ਗੁੰਜਾਇਸ਼ ਕੋਈ ਛੱਡਣੀ ਨਹੀਂ ਆਪਾਂ ਨੇ। ਦੇਖ ਲਓ, ਸ਼ੁਰੂ ਹੋਇਆ ਵਾ, ਆਲੇ ਦੁਆਲੇ ਕੋਈ ਹੋਰ ਕੱਖ ਨਹੀਂ ਪਈ ਹੈਗੀ। ਮੇਰੇ ਹੀ ਜੋਖਣਾ ਇਕੱਲਾ ਆ ਵੀ ਉਹਨਾਂ ਦਾ ਹੀ ਆ, ਮੇਰਾ ਨਹੀਂ ਹੈਗਾ ਇਹ, ਠੀਕ ਹੈ ਨਾ। ਹੁਣ ਦੇਖ ਲਿਓ ਕਿੰਨਾ ਕੁ ਬਣਦਾ। ਉਰੀ ਢੇਰ ਲੱਗਣੀ, ਉਰੀ ਬੋਰੀਆਂ ਤੁਹਾਡੇ ਸਾਹਮਣੇ ਗਿਣ ਦੇਣੀਆਂ ਮੈਂ। ਚਲੋ ਬਾਕੀ ਦਿਖਾਉਂਦੇ ਤੁਹਾਨੂੰ ਹੁਣ ਭਰਤੀ ਦੇ ਬਾਅਦ।
ਆ ਲੱਗਣ ਲੱਗ ਗਈ ਬਾਈ ਢੇਰੀ ਚ।
दोनों आदमी के वो?
ਉਹ ਬਈ ਚੱਲਦਾ ਕੰਮ। 10, 20, 30, 40, 40 ਬੋਰੀਆਂ ਹੋ ਗਈਆਂ। ਅੱਧੀ ਨਾਲੋਂ ਜ਼ਿਆਦਾ ਪਈ ਆ ਵੀ 100 ਕੁ ਬੋਰੀ ਹੋ ਜਾਣੀ ਮੇਰੇ ਹਿਸਾਬ ਨਾਲ ਇਹ। ਬਾਕੀ ਸਾਰਾ ਹੋ ਜਾ ਪਤਾ ਲੱਗੂਗਾ, ਪਰ ਐਸਟੀਮੇਟ ਆ ਵੀ 100 ਕੁ ਬੋਰੀ ਹੋਣੀ ਆ, ਵੀ 50 ਕੁ ਕੁਆਂਟਲ ਹੋ ਜਾਣੇ 2.5 ਕਿੱਲਿਆਂ ਦਾ। ਬਾਕੀ ਦੇਖਦੇ ਹਾਂ, ਐਸਟੀਮੇਟ ਆ ਤਾਂ ਹਲੇ। ਬਾਕੀ ਬਾਈ ਇੱਕ ਗੱਲ ਹੋਰ, ਜਿਹੜਾ ਆਹ ਕੰਡਾ ਏ, ਇਹ ਸਾਰੇ ਕਿਸਾਨ ਵੀਰ ਭਾਈ ਜਦੋਂ ਜੋਖਦੇ ਆ, ਜ਼ਰੂਰ ਚੈੱਕ ਕਰਿਆ ਕਰੋ ਵੀ 700 ਗ੍ਰਾਮ ਹੀ ਹੋਵੇ, 700 ਗ੍ਰਾਮ ਤੇ ਉੱਪਰ ਇਹਦਾ ਕੰਡਾ ਕਿਸੇ ਦਾ ਨਾ ਹੋਵੇ, ਠੀਕ ਨੀ? ਉਹ ਮੈਂ ਆਪਣਾ ਨਾਲ ਹੋ ਕੇ ਕਰਾਇਆ 700 ਗ੍ਰਾਮ, ਜਾਂ ਲੈ ਕੇ ਆਇਆ ਕੰਡਾ ਇਹ, ਠੀਕ ਹੈ ਨਾ, ਪੂਰਾ ਸੈੱਟ ਕਰਾਇਆ। ਵੀ ਆਪਾਂ 4, 5, 6 ਮਹੀਨੇ ਦੀ ਮਿਹਨਤ ਆ ਆਪਣੀ, ਠੀਕ ਨੀ ਗੱਲ? ਆਪਾਂ ਦਾਣਾ ਵੀ ਕਿਉਂ ਦਈਏ ਕਿਸੇ ਨੂੰ ਫਾਲਤੂ? ਸੋ ਬਾਈ ਆਪਣਾ ਧਿਆਨ ਰੱਖੋ ਵੀਰੇ, ਜੇ 50-100 ਗ੍ਰਾਮ ਵੀ ਫਾਲਤੂ ਗਿਆ ਇੱਕ ਬੋਰੀ ਮਾ, 100 ਬੋਰੀਆਂ ਮਾ ਦੇਖ ਲੈ ਕਿੰਨਾ ਗਿਆ, ਕੁਆਂਟਲ ਇੱਕ ਚਲੇ ਗਿਆ, 2400 ਦਾ ਘਾਟਾ ਸਿੱਧਾ, ਠੀਕ ਨੀ? ਕੋਈ ਰੁਪਈਆ ਨਹੀਂ ਛੱਡਦਾ ਕਿਸੇ ਨੂੰ। ਉਹ ਆਪਣਾ ਧਿਆਨ ਬਾਈ ਆਪ ਰੱਖੋ, ਪੂਰਾ 700 ਕੰਡਾ ਕਰਾਓ, 50 ਕਿਲੋ 700 ਗ੍ਰਾਮ ਪੂਰਾ ਕਰਾਓ, ਠੀਕ ਨੀ ਗੱਲ? ਛੁੱਟੀ ਹੈ, ਬਾਕੀ ਦੇਖਦੇ ਆ ਕਿਆ ਬਣਦਾ। ਉਹ ਬਾਈ ਬੋਰੀਆਂ ਮੁੱਕ ਗਈਆਂ, ਕਹਿੰਦੇ ਬੋਰੀਆਂ ਲੈਣ ਚੱਲੇ ਆ। ਆਹ ਰਹਿ ਗਈ ਹੁਣ, ਤੁਹਾਨੂੰ ਦਿਖਾ ਦਿੰਦਾ, ਇੰਨੀ ਕੁ ਰਹਿ ਗਈ ਬਾਈ ਇਹ।
ਤੇ ਬੋਰੀਆਂ ਕਿੰਨੀਆਂ ਹੋ ਗਈਆਂ? ਆਪਾਂ ਗਿਣੇ ਲੈਂਦੇ ਹਾਂ ਹੱਥ ਨਾਲ। ਇੱਕ ਲਾਈਨ 'ਚ ਹੈਗੇ 10 ਬੋਰੀਆਂ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਉਹ 10। ਠੀਕ ਆ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ ਲਾਈਨਾਂ ਹੋ ਗਈਆਂ, 70 ਬੋਰੀਆਂ ਹੋ ਗਈਆਂ। ਹੁਣ ਦੇਖੋ ਆਹ ਜਿਹੜੇ ਪਈ ਆ ਵੀ 100 ਬੋਰੀ ਹੁੰਦੀ, ਜੇ 100 ਤੇ ਘਟਦੀ, ਜੇ 100 ਤੇ ਉੱਪਰ ਜਾਂਦੀ ਆ। ਜੇ 100 ਦੇ ਉੱਪਰ ਗਈ ਤਾਂ ਮੰਨ ਲਓ 20 ਦੇ ਉੱਪਰ ਝਾੜ ਆ, ਜੇ 100 ਹੋ ਗਈ ਤਾਂ ਪੂਰਾ 20 ਦਾ ਝਾੜ ਆ, 100 ਤੇ ਹੇਠਾਂ ਹੈ ਤਾਂ 20 ਦੇ ਘੱਟ ਹੈ। ਆਹ ਹਿਸਾਬ ਕਿਤਾਬ ਆ। ਬਾਕੀ ਬਣੇ ਰਹੋ ਵੀ ਵੀਡੀਓ ਦੇ ਨਾਲ, ਬੈਠੇ ਰਹੋ ਬਸ, ਥੋੜੇ ਟਾਈਮ ਤੱਕ ਰਿਜ਼ਲਟ ਆਉਣੇ ਵਾਲਾ ਹੀ ਹੈ। ਲੋ ਬਾਈ, ਥੋੜੀ ਜਿਹੀ ਰਹਿ ਗਈ ਬਾਕੀ ਆ ਜਿੰਨੀ ਕੁ ਪਈ ਆ। ਕਿੰਨੇ ਕੁ ਹੋਣੇ, ਚਾਰ ਪੰਜ ਮਤਲਬ ਹੋਰ ਹੋਣਗੇ, ਚਾਰ ਪੰਜ ਵੀ ਨਹੀਂ, ਦੋ ਤਿੰਨ ਲਾ ਲਾ। ਬਾਕੀ ਕੋਈ ਚੱਕਰ ਨਹੀਂ, ਸਾਨੂੰ ਤਾਂ ਜਿਹੜਾ ਚੀਜ਼ ਦਾ ਹੁਣ ਸਾਨੂੰ ਆਹ ਬਈ ਕਿੰਨੀ ਹੋਈ ਹੈ ਇਹ। ਲੋ ਹੁਣ ਅਸੀਂ ਆਪੇ ਪਿਆ, ਤੁਸੀਂ ਸਿੱਧਾ ਗਿਣੋ ਵੀ ਕਿੰਨੇ ਹੋਏ ਆ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, 10 ਦੀ ਇੱਕ ਲਾਈਨ ਆ। ਤੇ ਲਾਈਨਾਂ ਕਿੰਨੀਆਂ? ਇੱਕ, ਦੋ, ਆ ਦੇਖੋ, ਇੱਕ, ਆ ਦੋ, ਆ ਤਿੰਨ, ਆ ਚਾਰ, ਆ ਪੰਜ, ਛੇ, ਸੱਤ, ਅੱਠ, ਨੌ, 10ਵੀਂ, ਆ 11ਵੀਂ, ਆਹ 12ਵੀਂ ਲਾਈਨ ਚ ਇੱਕ ਬੋਰੀ, ਦੋ ਬੋਰੀ, ਤਿੰਨ, ਚਾਰ, ਪੰਜ, ਛੇ ਬੋਰੀਆਂ ਹੋ ਗਈਆਂ। 12ਵੀਂ ਲਾਈਨ ਛੇ ਬੋਰੀਆਂ। ਬਾਕੀ ਥੋੜੀ ਜਿਹੀ ਵੇਟ ਹੋਰ ਕਰ ਲਓ, 2 ਕੁ ਮਿੰਟ ਦੀ ਖੇਡ ਹੋਰ ਆ। ਐਗਜ਼ੈਕਟ ਤੁਹਾਨੂੰ ਲੱਗਣਾ ਪਤਾ ਕਿੰਨਾ ਝਾੜ। ਲੋ ਬਾਈ, ਆਖਰੀ ਸ਼ਾਟ ਇਹ ਬਈ, ਇੱਕ ਬੋਰੀ ਜਿਹੜੀ ਤੁਹਾਨੂੰ ਕਿਹਾ ਤਾਂ ਉਹ ਪੂਰੀ ਹੋ ਗਈ। ਹੁਣ ਤੁਸੀਂ ਐਂ ਗਿਣ ਲਓ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, 10 ਬੋਰੀਆਂ ਇੱਕ ਲਾਈਨ ਚ। ਤੇ ਹੁਣ ਗਿਣ ਲਓ ਕਿੰਨੀਆਂ ਤੁਸੀਂ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, 10, ਆ 11ਵੀਂ, ਆ ਪਿੱਛੇ 12ਵੀਂ ਲਾਈਨ। ਵੀ ਹੁਣ 50 ਕਿਲੋ ਦੀ ਇਹ ਉਹ ਆ ਇੱਕ ਬੋਰੀ, ਠੀਕ ਹੈ ਨਾ? 120 ਬੋਰੀਆਂ ਹੋ ਗਈਆਂ। ਇਹ ਟੋਟਲ ਹੋ ਗਈ ਤੁਹਾਡੀ ਇਹ 60 ਕੁਇੰਟਲ ਹੋ ਗਈ, ਠੀਕ ਆ। ਹੁਣ 2.5 ਕਿੱਲੇ ਤੁਹਾਨੂੰ ਦਿਖਾਇਆ ਜਿੱਦਾਂ ਕੱਲ ਮਸ਼ੀਨ ਨਾਲ ਵੱਢਿਆ ਵੀ 2.5 ਕਿੱਲੇ ਜ਼ਮੀਨ ਤੀ, 120 ਬੋਰੀ ਆ। ਬਾਕੀ ਤੁਸੀਂ ਹਿਸਾਬ ਸਾਨੂੰ ਆਉਂਦਾ ਹੀ ਆ, ਆਪਣਾ ਲਾ ਲਓ ਵੀ ਕਿੰਨਾ ਝਾੜ ਆਇਆ।